ਸਵਾਗਤ ਹੈ ਦੋਸਤੋ ਸਾਡੇ YouTube channel Road to Punjab ਉੱਪਰ। ਅੱਜ ਆਪਾਂ ਉਸ Punjabi singer ਦੀ ਗੱਲ ਕਰਾਂਗੇ ਜੋ ਡਿੱਕ ਅਤੇ ਰੀਲਾਂ ਦੇ ਸਮੇਂ ਤੋਂ ਗਾਉਂਦੇ ਆ ਰਹੇ ਹਨ ਅਤੇ ਅੱਜ ਵੀ Punjabi music industry ਵਿੱਚ ਛਾਏ ਹੋਏ ਨੇ, ਜਿਨ੍ਹਾਂ ਦਾ 2017 ਵਿੱਚ ਜੋਰਾ 10 ਨੰਬਰੀਆ ਪੰਜਾਬੀ ਫਿਲਮ ਵਿੱਚ ਵੈਲੀ Song ਆਇਆ, ਜੋ ਕਿ ਸੁਪਰ ਡੁਪਰ ਹਿੱਟ ਰਿਹਾ। ਉਸ ਦੇ ਇਹ ਗਾਣੇ ਨੂੰ YouTube ਉੱਪਰ ਹੁਣ ਤੱਕ 16 ਮਿਲੀਅਨ ਤੋਂ ਵੀ ਵੱਧ ਵਿਊ ਹੋ ਚੁੱਕੇ ਨੇ। ਦੋਸਤੋ, ਆਪਾਂ ਗੱਲ ਕਰ ਰਹੇ ਹਾਂ ਸਟੇਜਾਂ ਦੇ ਬਾਦਸ਼ਾਹ ਲੋਕ ਗੀਤਕਾਰ Labh heera ਦੀ। ਇਸ ਵੀਡੀਓ ਵਿੱਚ ਆਪਾਂ ਉਹਨਾਂ ਨਾਲ ਜੁੜੀਆਂ ਕੁਝ ਅਹਿਮ ਗੱਲਾਂ ਬਾਰੇ ਦੱਸਾਂਗੇ, ਸੋ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਨਾਲ ਨਾਲ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਵੀਡੀਓ ਕਰਦੇ ਹਾਂ ਸ਼ੁਰੂ। ਸੋ ਸਭ ਤੋਂ ਪਹਿਲਾਂ Labh heera ਦਾ ਜਨਮ 2 ਜੂਨ ਨੂੰ ਜ਼ਿਲ੍ਹਾ ਮਾਨਸਾ ਵਿੱਚ ਮਾਤਾ ਵੀਰੋ ਕੌਰ ਤੇ ਪਿਤਾ ਭਜਨ ਸਿੰਘ ਦੇ ਘਰ ਹੋਇਆ। ਉਹਨਾਂ ਦੇ 6 ਭਰਾ ਤੇ 3 ਭੈਣਾਂ ਹਨ। Labh heera ਉਹਨਾਂ ਵਿੱਚੋਂ ਸਭ ਤੋਂ ਛੋਟਾ ਹੈ। ਉਹਨਾਂ ਦਾ ਅਸਲ ਨਾਮ ਲਾਭ ਸਿੰਘ ਹੈ। ਇਹਨਾਂ ਨੇ ਸਕੂਲੀ ਪੜ੍ਹਾਈ ਸਮੇਂ ਇੱਕ ਗੀਤ ਲਿਖਿਆ, ਜੋ ਕਿ ਇਹਨਾਂ ਦੇ ਸਕੂਲੀ ਮਾਸਟਰ ਨੂੰ ਬਹੁਤ ਪਸੰਦ ਆਇਆ, ਜਿਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੇ ਨਾਮ ਪਿੱਛੇ ਹੀਰਾ ਲਗਾ ਦਿੱਤਾ। ਇਸ ਤੋਂ ਬਾਅਦ ਉਹਨਾਂ ਨੂੰ Labh heera ਕਿਹਾ ਜਾਣ ਲੱਗ ਪਿਆ। Labh heera ਦਾ ਵਿਆਹ ਗੁਰਵਿੰਦਰ ਕੌਰ ਨਾਲ ਹੋਇਆ ਹੈ। ਉਹਨਾਂ ਦੇ ਘਰ 2 ਬੇਟਿਆਂ ਨੇ ਜਨਮ ਲਿਆ। ਉਹਨਾਂ ਨੇ ਆਪਣੀ ਸਕੂਲਿੰਗ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਨੈਸ਼ਨਲ ਕਾਲਜ ਭਿੱਖੀ ਤੋਂ ਕੰਪਲੀਟ ਕੀਤੀ। ਉਹਨਾਂ ਦੇ ਪਿਤਾ ਭਜਨ ਸਿੰਘ ਪਿੰਡ ਵਿੱਚ ਧਾਰਮਿਕ ਸ਼ਬਦ ਗਾਉਂਦੇ ਸਨ। ਉਹਨਾਂ ਨੂੰ ਦੇਖ-ਦੇਖ Labh heera ਸਕੂਲੀ ਜੀਵਨ ਤੋਂ ਹੀ ਗੀਤ ਲਿਖਣ ਤੇ ਗਾਉਣ ਲੱਗ ਪਏ। ਉਹਨਾਂ ਨੇ ਦਿਲਬਰ ਦਰਵੇਸ਼ ਨੂੰ ਆਪਣਾ ਉਸਤਾਦ ਧਾਰਿਆ। ਜਿਉਂ-ਜਿਉਂ ਇਹਨਾਂ ਦੀ ਉਮਰ ਵੱਧਦੀ ਗਈ ਤੇ ਇਹਨਾਂ ਦਾ ਗਾਉਣ ਤੇ ਲਿਖਣ ਦਾ ਸ਼ੌਂਕ ਵੀ ਵੱਧਦਾ ਗਿਆ। ਆਪਣੇ ਯਾਰਾਂ ਦੋਸਤਾਂ ਦੇ ਵਿਆਹ ਵਿੱਚ Labh heera ਆਮ ਹੀ ਸਟੇਜਾਂ 'ਤੇ ਲਾਈਵ ਗਾਉਂਦੇ ਦਿਖ ਜਾਂਦੇ ਹਨ। ਇੱਦਾਂ ਹੀ ਇੱਕ ਗੀਤਕਾਰ ਦੇ ਵਿਆਹ 'ਤੇ ਉਹ ਲਾਈਵ ਅਖਾੜਾ ਲਾ ਰਹੇ ਸਨ। ਉੱਥੇ ਆਨੰਦ ਮਿਊਜ਼ਿਕ ਕੰਪਨੀ ਵਾਲੇ ਵੀ ਆਏ ਹੋਏ ਸੀ। ਜਦੋਂ ਉਹਨਾਂ ਨੇ ਲਾਭ ਹੀਰੇ ਨੂੰ ਗਾਉਂਦਿਆਂ ਸੁਣਿਆ ਤੇ Labh heera ਨੂੰ ਐਲਬਮ ਕਰਨ ਦੀ ਆਫਰ ਦਿੱਤੀ, ਤਾਂ ਉਦੋਂ ਉਹਨਾਂ ਦੀ ਪਹਿਲੀ ਐਲਬਮ ਸਾਲ 1994 ਵਿੱਚ ਰਿਲੀਜ਼ ਹੋਈ। ਸੋ ਉਹਨਾਂ ਦੀ ਇਹ ਪਹਿਲੀ ਐਲਬਮ ਹੀ ਸੁਪਰ ਡੁਪਰ ਹਿੱਟ ਰਹੀ। ਇਸ ਤੋਂ ਬਾਅਦ ਉਹਨਾਂ ਦੀਆਂ ਬਹੁਤ ਸਾਰੀਆਂ ਐਲਬਮਸ ਮਾਰਕੀਟ ਵਿੱਚ ਆਈਆਂ। ਉਹਨਾਂ ਦੇ ਬਹੁਤ ਸਾਰੇ Song super duper hit ਰਹੇ, ਜਿਵੇਂ ਜਾ ਵੇ ਸੱਜਣਾ ਜਾ, ਵੰਝ ਬਰਾਬਰ ਗੱਡਾਂਗੇ, ਟਕੇ ਟਕੇ ਨੂੰ ਵਿਕਦਾ ਹੁਸਨ ਰਕਾਨਾਂ ਦਾ, ਪੁੱਤ ਜੋਗੀਆਂ ਦੇ। ਇਸ ਤਰ੍ਹਾਂ ਬਹੁਤ ਸਾਰੇ Song ਸੁਪਰ ਹਿੱਟ ਰਹੇ। ਇਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਫਿਲਮਾਂ ਵਿੱਚ ਵੀ ਬਹੁਤ Song ਗਾਏ। ਇਹਨਾਂ ਨੇ Punjabi industry ਦੇ ਮਸ਼ਹੂਰ ਸਿੰਗਰ ਦੀਪ ਜਾਂਡੂ, ਸਿੱਪੀ ਗਿੱਲ, ਆਰਨੇਟ ਅਤੇ ਕਰਨ ਔਜਲਾ ਨਾਲ ਵੀ ਗਾਣੇ ਗਾ ਚੁੱਕੇ ਨੇ। ਸਾਲ 2005 ਤੋਂ 2007 ਤੱਕ ਉਹਨਾਂ ਲਈ ਅਜਿਹਾ ਦੌਰ ਆਇਆ ਜਦੋਂ ਉਹਨਾਂ ਦੇ ਇੱਕ ਦੋਸਤ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ।
ਦਰਅਸਲ ਉਹਨਾਂ ਦੇ ਦਫ਼ਤਰੀ ਕੰਮ, ਸ਼ੋਜ਼ ਬੁੱਕ ਕਰਨਾ, ਪੈਸੇ ਦਾ ਹਿਸਾਬ ਰੱਖਣਾ, ਇਹ ਸਭ ਕੰਮ ਉਹਨਾਂ ਦੇ ਦੋਸਤ ਦੇ ਹੱਥ ਵਿੱਚ ਸੀ, ਜਿਸ ਕਾਰਨ ਉਹਨਾਂ ਦਾ ਸਾਰਾ ਕੰਮਕਾਜ ਇੱਕ ਵਾਰ ਰੁਕ ਚੁੱਕਾ ਸੀ, ਜਿਸ ਕਾਰਨ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਸੀ। ਇੱਕ ਦਿਨ ਉਹ ਦਾਰੂ ਨਾਲ ਬਹੁਤ ਰੱਜੇ ਹੋਏ ਸੀ ਤੇ ਆਪਣੇ ਆਪ ਨੂੰ ਕੋਸ ਰਿਹਾ ਸੀ। ਉਹਨਾਂ ਨੇ ਆਪਣੇ ਆਪ ਨੂੰ ਬਹੁਤ ਗਾਲਾਂ ਕੱਢੀਆਂ, ਕਿਹਾ, ਤੂੰ ਕਿੱਧਰ ਨੂੰ ਜਾ ਰਿਹਾ ਹੈ? ਪਰ ਉਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਦਾਰੂ ਨੂੰ ਹੱਥ ਨਹੀਂ ਲਾਇਆ। ਸੋ ਦੋਸਤੋ, ਇਹ ਸੀ ਪੰਜਾਬੀ ਗਾਇਕ Labh heera ਦੀ ਬਾਇਓਗ੍ਰਾਫੀ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel Road to Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।